ਉੱਘੇ ਸਿੱਖ ਵਿਦਵਾਨ ਸਰਦਾਰ ਗਿਆਨ ਸਿੰਘ ਸੰਧੂ ਜੀ, ਜੋ ਇਨ੍ਹੀਂ ਦਿਨੀਂ ਆਪਣੀ ਪੰਜਾਬ ਦੀ ਫੇਰੀ ਤੇ ਹਨ, ਉਹਨਾਂ ਵੱਲੋਂ ਸਰਕਾਰੀ ਸਹਿ ਸਿੱਖਿਆ ਸੀਨੀਅਰ ਸੈਕੰਡਰੀ ਸਕੂਲ ਰੁੜਕਾ ਕਲਾਂ ਵਿਖੇ ਪਹੁੰਚ ਕੇ ਵਿਦਿਆਰਥੀਆਂ ਨੂੰ ਪ੍ਰੇਰਨਾਦਾਇਕ ਲੈਕਚਰ ਦਿੱਤਾ ਗਿਆ। ਸਕੂਲ ਵਿਖੇ ਪਹੁੰਚਣ ਤੇ ਸਕੂਲ ਦੇ ਪ੍ਰਿੰਸੀਪਲ ਮੈਡਮ ਰੋਸ਼ਨੀ ਅਮਰ ਵੱਲੋਂ ਸਮੂਹ ਸਟਾਫ ਸਮੇਤ ਸਰਦਾਰ ਗਿਆਨ ਸਿੰਘ ਸੰਧੂ ਜੀ ਦਾ ਨਿੱਘਾ ਸਵਾਗਤ ਕੀਤਾ ਗਿਆ। ਸਰਦਾਰ ਗਿਆਨ ਸਿੰਘ ਸੰਧੂ ਜੀ ਨੇ ਵਿਦਿਆਰਥੀਆਂ ਨੂੰ ਸਫਲਤਾ ਹਾਸਲ ਕਰਨ ਵਿੱਚ ਵਿੱਦਿਆ ਅਤੇ ਮਿਹਨਤ ਦੇ ਮਹੱਤਵ ਬਾਰੇ ਵੱਡਮੁੱਲੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਦੱਸਿਆ ਕਿ ਹਰ ਕੋਈ ਸੁਖੀ ਹੋ ਸਕਦਾ ਹੈ, ਪਰ ਉਸ ਲਈ ਸਖਤ ਮਿਹਨਤ, ਪੜ੍ਹਾਈ, ਵਿਉਂਤਬੰਦੀ, ਅਨੁਸ਼ਾਸਨ ਅਤੇ ਚੰਗੇ ਸੰਸਕਾਰਾਂ ਦਾ ਹੋਣਾ ਅਤੀ ਜ਼ਰੂਰੀ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਗਲਤ ਰਸਤਿਆਂ ਤੇ ਚੱਲ ਕੇ, ਗਲਤ ਵਤੀਰੇ ਅਤੇ ਅਣਉਚਿਤ ਢੰਗਾਂ ਨਾਲ ਤੁਸੀਂ ਪੈਸਾ ਜ਼ਰੂਰ ਇਕੱਠਾ ਕਰ ਸਕਦੇ ਹੋ, ਪਰ ਸੁਖੀ ਨਹੀਂ ਹੋ ਸਕਦੇ। ਇਸ ਮੌਕੇ ਤੇ ਉਹਨਾਂ ਨੇ ਸਕੂਲ ਦੀ ਸਵੇਰ ਦੀ ਸਭਾ ਵਾਲੇ ਸਥਾਨ ਤੇ ਇੰਟਰਲਾਕ ਟਾਈਲਾਂ ਲਗਵਾਉਣ ਦਾ ਕੰਮ ਵੀ ਕਰਵਾਇਆ ਅਤੇ ਵਿਦਿਆਰਥੀਆਂ ਦੇ ਬੈਠਣ ਲਈ ਮੈਟ ਵੀ ਦਿੱਤੇ। ਸਕੂਲ ਦੇ ਪ੍ਰਿੰਸੀਪਲ ਮੈਡਮ ਰੋਸ਼ਨੀ ਅਮਰ ਜੀ ਨੇ ਕਿਹਾ ਕਿ ਸਾਡੀ ਖੁਸ਼ਕਿਸਮਤੀ ਹੈ ਕਿ ਸਰਦਾਰ ਗਿਆਨ ਸਿੰਘ ਸੰਧੂ ਜੀ ਵਰਗੇ ਮਹਾਨ ਵਿਦਵਾਨ ਉਹਨਾਂ ਦੇ ਸਕੂਲ ਵਿਖੇ ਬੱਚਿਆਂ ਦੀ ਝੋਲੀ ਵਿੱਚ ਪ੍ਰੇਰਨਾਦਾਇਕ ਵਿਚਾਰ ਪਾਉਣ ਲਈ ਪਹੁੰਚੇ ਹਨ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀਂ ਸਤਿਕਾਰਯੋਗ ਸੰਧੂ ਸਾਹਿਬ ਜੀ ਉਹਨਾਂ ਦੇ ਸਕੂਲ ਵਿਖੇ ਪਧਾਰੇ ਸਨ। ਅਸੀਂ ਉਹਨਾਂ ਨੂੰ ਸਕੂਲ ਵਿੱਚ ਇੰਟਰਲਾਕ ਟਾਈਲਾਂ ਲਗਾਉਣ ਲਈ ਬੇਨਤੀ ਕੀਤੀ ਸੀ, ਤਾਂ ਉਹਨਾਂ ਨੇ ਫੌਰਨ ਹੀ ਇਸ ਕੰਮ ਲਈ ਹਾਂ ਕਰ ਦਿੱਤੀ ਸੀ ਅਤੇ ਹੁਣ ਲਗਭਗ ਇੰਟਰਲਾਕ ਟਾਈਲਾਂ ਲਗਾਉਣ ਦਾ ਕੰਮ ਪੂਰਾ ਹੋਣ ਵਾਲਾ ਹੈ ਅਤੇ ਬੱਚਿਆਂ ਲਈ ਮੈਟ ਵੀ ਉਪਲਬਧ ਕਰਵਾਏ ਗਏ ਹਨ। ਉਹਨਾਂ ਨੇ ਸਮੂਹ ਸਟਾਫ ਮੈਂਬਰਾਂ ਅਤੇ ਵਿਦਿਆਰਥੀਆਂ ਵੱਲੋਂ ਸਰਦਾਰ ਗਿਆਨ ਸਿੰਘ ਸੰਧੂ ਜੀ ਅਤੇ ਉਹਨਾਂ ਦੇ ਨਾਲ ਪਹੁੰਚੇ ਸਮੂਹ ਸਤਿਕਾਰਤ ਹਸਤੀਆਂ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ। ਇਸ ਮੌਕੇ ਤੇ ਡਾਕਟਰ ਲਖਵਿੰਦਰ ਸਿੰਘ ਬੇਦੀ ਜੀ, ਗੁਰਵਿੰਦਰ ਸਿੰਘ ਲੰਬੜਦਾਰ, ਗੁਰਵਿੰਦਰ ਸਿੰਘ ਖਾਲਸਾ ਹਾਜ਼ਰ ਸਨ।
ਮਾਨਯੋਗ ਪ੍ਰਿੰਸੀਪਲ ਸਾਹਿਬ ਸਰਦਾਰ ਗਿਆਨ ਸਿੰਘ ਜੀ, ਅਮਰੀਕ ਸਿੰਘ ਜੀ ਤੇ ਸਮੂਹ ਸਟਾਫ, ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕੀਤੀ ਸੀਗੀ ਚਾਚਾ ਗਿਆਨ ਸਿੰਘ ਉਹਨਾਂ ਨੂੰ ਵੀ ਆ ਜਿਹੜੀ ਜਗ੍ਹਾ ਦੇ ਉੱਤੇ ਆ ਇਹ ਇੰਟਰਲੋਕ ਲਵਾਓ ਇਹਨਾਂ ਲਈ, ਉਹਦੀ ਸੇਵਾ ਜਿਹੜੀ ਆ ਉਹ ਚਾਚਾ ਜੀ ਵੱਲੋਂ ਹੋਊਗੀ ਤੇ ਸਾਰੇ ਵਿਦਿਆਰਥੀਆਂ ਨੂੰ ਇਹ ਜਿਹੜੀ ਆ ਲੋੜ ਵਾ। ਤੇ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
कर दिया है बेफिक्र तूने, कर दिया है बेफिक्र तूने, फिक्र अब मैं कैसे करूं, फिक्र तो ये है कि तेरा शुक्र अब मैं कैसे करूं। ਸੋ ਬਹੁਤ ਹੀ ਜ਼ਿਆਦਾ ਪਹਿਲਾਂ ਤਾਂ ਖੁਸ਼ ਆਮਦੀਦ ਸਰਦਾਰ ਗਿਆਨ ਸਿੰਘ ਸੰਧੂ ਜੀ, ਜੋ ਹੁਣ ਸਾਡੇ ਬਹੁਤ ਹੀ ਫੇਵਰਟ, ਸਾਡੇ ਬਹੁਤ ਹੀ ਸੂਝਵਾਨ, ਇਹ ਅ, ਸਾਡੇ ਸਭ ਤੋਂ ਜ਼ਿਆਦਾ ਕਲੋਜ਼ ਇਹ ਅੰਕਲ ਜੀ ਨੇ ਹੁਣ, ਕਿਉਂਕਿ ਮੈਂ ਇਹਨਾਂ ਨੂੰ ਸਿਰਫ ਅੰਕਲ ਜੀ ਨਾਲ ਹੀ ਮੁਖਾਤਬ ਕਰੂੰਗੀ। ਔਰ ਸਰਦਾਰ ਗੁਰਵਿੰਦਰ ਸਿੰਘ ਜੀ, ਸਾਡੇ ਵੱਡੇ ਭਾਈ ਸਾਹਿਬ, ਜਿਹੜੇ ਇਹਨਾਂ ਨੂੰ ਅ, ਸਾਡੇ ਤੱਕ ਲੈ ਕੇ ਆਏ ਔਰ ਐਸੀ ਸ਼ਖਸੀਅਤ ਨਾਲ ਸਾਨੂੰ ਜਾਣੂ ਕਰਾਇਆ। ਅ, ਸੋ ਇਹ ਅ, ਜਿਹੜੀ ਤੁਸੀਂ ਇੰਟਰਲੌਕ ਦੀ ਸੇਵਾ ਦੇਖ ਰਹੇ ਆ, ਸੋ ਉਸ ਦਿਨ ਅਸੀਂ ਸਿਰਫ ਅ, ਮੇਰਾ ਖਿਆਲ ਦੋ ਮਿੰਟ ਵੀ ਜ਼ਿਆਦਾ ਹੋਏਗੇ, ਮੈਂ ਇੱਕ ਮਿੰਟ ਹਾਰਡਲੀ ਗੱਲ ਕੀਤੀ ਹੋਏਗੀ ਅੰਕਲ ਜੀ ਦੇ ਨਾਲ, ਹਜੇ ਮੂੰਹੋਂ ਵੀ ਨਹੀਂ ਨਿਕਲੀ। ਗੁਰਵਿੰਦਰ ਸਿੰਘ ਭਾਜੀ ਨੇ ਉਸੇ ਵੇਲੇ ਗੱਲ ਕੀਤੀ ਔਰ ਅੰਕਲ ਜੀ ਨੇ ਉਸੇ ਵੇਲੇ ਇਹ ਜਿਹੜੀ ਸਾਰੀ ਸੇਵਾ ਉਸੇ ਦਿਨ ਤੋਂ ਹੀ ਸ਼ੁਰੂ ਕਰਾ ਦਿੱਤੀ ਗਈ। ਸੇਮ ਡੇ ਸ਼ਾਮ ਨੂੰ ਸਮਾਨ ਵੀ ਇੱਥੇ ਆ ਗਿਆ ਸੀ। ਔਰ ਇਸ ਤੋਂ ਇਲਾਵਾ ਜੋ ਸਾਡੇ ਹਜੇ ਅ, ਮੂੰਹੋਂ ਵੀ ਨਹੀਂ ਨਿਕਲਿਆ, ਜੋ ਉਹਨਾਂ ਨੇ ਆਪਣੇ ਆਪ ਹੀ ਆਬਜ਼ਰਵ ਕੀਤਾ, ਬਹੁਤ ਹੀ ਸ਼ਾਨਦਾਰ ਉਹ ਜੋ ਗੁਰਦੁਆਰਾ ਸਾਹਿਬ ਦੀ ਤੁਸੀਂ ਸੇਵਾ ਜਾਣਦੇ ਹੀ ਆ, ਸੋ ਉਹੀ ਮੈਟ ਉਹ ਸਾਨੂੰ ਵੀ ਇੱਥੇ ਬਖਸ਼ਿਸ਼ ਕਰ ਰਹੇ ਹੈਗੇ ਆ। ਸੋ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਇਹਨਾਂ ਲਈ, ਜਿੰਨਾ ਵੀ ਬੋਲਿਆ ਜਾਏ ਥੋੜਾ ਹੈਗਾ। ਅੰਕਲ ਜੀ ਨੂੰ ਮੈਂ ਫਿਰ deep dedication, profound, deep godly regards, heartfelt, soulful from my whole staff or each and every student of this institution. ਸੋ ਇਹਨਾਂ ਨੇ ਸਾਡੇ ਮੂੰਹੋਂ ਗੱਲ ਵੀ ਨਹੀਂ ਨਿਕਲਣ ਦਿੱਤੀ, ਆਪਣੇ ਆਪ ਹੀ ਇਹ ਆਬਜ਼ਰਵ ਕਰਕੇ ਔਰ ਜੋ ਬੱਚਿਆਂ ਨੂੰ ਇਨਲਾਈਟਨ ਕੀਤਾ ਔਰ ਕਰਦੇ ਰਹੇ ਆ, ਕਰਦੇ ਆ ਰਹੇ ਆ, ਜਿਹੜੇ ਜਾਣਦੇ ਹੈਗੇ ਆ। अंधे ख्वाबों को असूलों का तराजू दे दे, अंधे ख्वाबों को असूलों का तराजू दे दे, मेरे मालिक मुझे जज्बात पे काबू दे। मैं समंदर भी किसी गैर के हाथों से ना लूं, एक कतरा भी समंदर है अगर तू दे दे। ਸੋ ਇਹਨਾਂ ਨੇ ਬਿਲਕੁਲ ਹਰ ਵਰਡ ਇਹ ਨਾ ਸਿਰਫ ਜਸਟੀਫਾਈ ਕਰਦੇ ਆ, ਉਹਨੂੰ ਅਸਲ ਜ਼ਿੰਦਗੀ ਦੇ ਵਿੱਚ ਮੋਸਟ ਇੰਪੋਰਟੈਂਟ ਉਹਨੂੰ ਫੋਲੋ ਕਰਨਾ, ਔਰ ਖੁਦ ਜਿਹੜੇ ਇਨਲਾਈਟਨਡ ਆ ਉਹੀ ਦੂਸਰਿਆਂ ਨੂੰ ਇਨਲਾਈਟਨ ਕਰ ਸਕਦੇ ਹੈਗੇ ਆ। ਸੋ कह रहा है शोरे दरिया से समंदर का सुकूत, ਇਹ ਆਪਣੇ ਆਪ 'ਚ ਉਹ ਵਿਸ਼ਾਲ ਸਮੁੰਦਰ ਨੇ ਉਸ ਮਾਲਕ ਦੇ, ਜਿੱਥੇ ਮਾਲਕ ਕਹਿੰਦੇ ਨਾ ਕਿ ਕਤਰਾ ਜਦੋਂ ਸਮੁੰਦਰ 'ਚ ਮਿਲਦਾ, ਉਹ ਆਪਣੇ ਅਜ਼ੀਜ਼ ਆਪਣੇ ਪਿਆਰਿਆਂ ਨੂੰ, ਇਹ ਸਾਡੀ ਵੀ ਅਰਦਾਸ ਕਬੂਲ ਹੋਈ ਹੈਗੀ ਹੈ। ਸੋ ਇਹ ਵੀ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ, ਹਰ ਸਾਹ ਨਾਲ ਸ਼ੁਕਰਗੁਜ਼ਾਰ ਹੈਗੇ ਆ ਔਰ ਇਹਨਾਂ ਦਾ ਤਾਂ ਹਮੇਸ਼ਾ ਹੀ ਸ਼ੁਕਰਗੁਜ਼ਾਰ ਰਹਿਣਾ ਹੈਗਾ। कह रहा है शोरे दरिया से समंदर का सुकूत, ਬਹੁਤ ਅੱਛਾ, ਮੈਂ ਅੰਕਲ ਜੀ ਲਈ ਸਵੇਰੇ ਹੀ ਇਹ ਲਿਖਿਆ ਸੀ ਕਿ कह रहा है शोरे दरिया से समंदर का सुकूत, जितना जिसका ज़र्फ़ है उतना ही वो खामोश है। ਸੋ ਉਹ ਜਿਹੜੇ ਉਹਦੇ ਪਿਆਰੇ ਆ, ਕਿਉਂਕਿ ਉਹਦੀ ਆਪਣੀ ਲੈਂਗੁਏਜ ਖਾਮੋਸ਼ੀ ਹੈ, ਇਹ ਖਾਮੋਸ਼ੀ 'ਚ ਰਹਿ ਕੇ, ਖਾਮੋਸ਼ ਰਹਿ ਕੇ ਇਹਨਾਂ ਦੇ ਜਿਹੜੇ ਕਰਮ ਆ ਉਹ ਬੋਲਦੇ ਹੈ। ਜਿੰਨਾ ਸ਼ੁਕਰ ਕਰੀਏ ਉਨਾ ਥੋੜਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸ਼ਬਦ ਪ੍ਰਿੰਸੀਪਲ ਬਿਟੀਆ ਨੇ ਕਹੇ ਆ ਮੇਰੇ ਪਰਥਾਏ ਬਿਲਕੁਲ ਠੀਕ ਨੇ। ਮੈਂ ਇੱਕ ਬਹੁਤ ਐਵਰੇਜ ਸਧਾਰਨ ਜਿਹਾ ਛੋਟਾ ਜਿਹਾ ਵਿਅਕਤੀ ਹਾਂ। ਸੇਵਾ ਜਿਹੜੀ ਲਾਉਂਦਾ ਹੈ ਪਾਤਸ਼ਾਹ ਆਪ ਲਾਉਂਦਾ ਜੇ, ਇਨਸਾਨ ਕੋਈ ਕਰਨ ਦੀ ਸਮਰੱਥਾ ਨਹੀਂ ਜੇ ਰੱਖਦਾ। ਸੋ ਗੁਰੂ ਨਾਨਕ ਸਾਹਿਬ ਨੇ ਆਪਣੀ ਸੇਵਾ ਆਪੇ ਲਵਾ ਲੈਂਦੇ। ਮੈਂ ਬੱਚਿਆਂ ਦੇ ਵਕਤ ਜਿੰਨਾ ਕੁ ਦੇਖਿਆ ਸੀ, ਮੇਰੇ ਮਨ ਵਿੱਚ ਜੋ ਵੀ ਪਾਤਸ਼ਾਹ ਨੇ ਆਪੇ ਆਪ ਵਸਦਾ, ਆਪੇ ਵਸ ਕੇ ਸੇਵਾ ਦਾ ਜੀ ਉਹਦੇ ਕਾਰਜ ਨੇ। ਜਿੰਨਾ ਆਪਾਂ ਉਹਦਾ ਧੰਨਵਾਦ ਕਰੀਏ ਓਨਾ ਹੀ ਥੋੜ੍ਹਾ, ਕਿਉਂਕਿ ਸਕੂਲ ਜਿਹੜੇ ਆ ਇੱਕ ਵਿੱਦਿਆ ਦਾ ਕੇਂਦਰ ਹੀ ਨਹੀਂ ਇਕੱਲੇ ਹੋਇਆ ਕਰਦੇ, ਇਹ ਆਉਣ ਵਾਲੀ ਪਨੀਰੀ ਨੂੰ ਤਿਆਰ ਕਰਦੇ ਨੇ। ਸਮੇਂ ਜਿਹੜੇ ਫਿਊਚਰ ਨੇ, ਅੱਜ ਅੱਜ ਜਿਹੜੀ ਸਾਡੇ ਆਉਣ ਵਾਲੀਆਂ ਪਨੀਰੀਆਂ ਨੇ, ਉਹਨਾਂ ਦੀ ਜਿਹੜਾ ਫਿਊਚਰ ਬਣਾਉਣ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਹਨਾਂ ਵਾਸਤੇ ਸਹੂਲਤਾਂ ਪੈਦਾ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਝੂਠਾ ਏ ਅਰਦਾਸਾ ਤੇਰਾ ਹੋਣੀ ਮਾਰਿਆ ਤਾਨਾ, ਰਸਤੇ ਵਿੱਚ ਸ਼ਹੀਦੀ ਬਾਟਾ ਪੀ ਗਿਆ ਸ਼ੇਰ ਜ਼ਬਾਨਾ।
ਉਹ ਸੱਜੀ ਬਾਣੇ ਹਰਕਤ ਕਰਕੇ ਦਿੱਤਾ ਮੋੜ ਜਵਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰਮੰਦਰ ਨੂੰ ਬਾਬਾ।
ਸੀਸ ਤਲੀ ਤੇ ਧਰ ਕੇ ਉੱਠਿਆ ਬਲੀ ਬਚਨ ਦਾ ਪੂਰਾ, ਜੰਗ ਮੈਦਾਨੇ ਕਰੇ ਸਫਾਇਆ ਕਲਗੀ ਧਰ ਦਾ ਸੂਰਾ।
ਉਹ ਚੱਲਦਾ ਏ ਖੰਡਾ ਦੋ ਧਾਰਾ ਕਰਦਾ ਖੂਨ ਖਰਾਬਾ, ਚੱਲਦਾ ਏ ਖੰਡਾ ਦੋ ਧਾਰਾ ਕਰਦਾ ਖੂਨ ਖਰਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰਮੰਦਰ ਨੂੰ ਬਾਬਾ।
ਹੋ ਮੁਗਲ ਫੌਜ ਨੂੰ ਮੂਹਰੇ ਲਾ ਲਿਆ ਸ਼ੇਰ ਨੇ ਵਾਂਗਰ ਹਰਣਾ, ਮੁਗਲ ਫੌਜ ਨੂੰ ਮੂਹਰੇ ਲਾ ਲਿਆ ਸ਼ੇਰ ਨੇ ਵਾਂਗਰ ਹਰਣਾ। ਸਾਜ ਸਵਰ ਕੇ ਆਈਆਂ ਹੂਰਾਂ ਕੋਈ ਨੀ ਚਾਹੁੰਦਾ ਮਰਨਾ।
ਉਹ ਦਾਣਾ ਪਾਣੀ ਮੁੱਕਾ ਹੁਣ ਤਾਂ ਖਾਲੀ ਸਮਝੋ ਸ਼ਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰਮੰਦਰ ਨੂੰ ਬਾਬਾ।
ਹੋ ਮੌਤ ਮੈਂ ਜਾਜਣ ਰੀਝਾਂ ਲਾ ਕੇ ਦੇਖੇ ਚੋਜ ਨਰਾਲਾ, ਜੂਨ ਮਰਨ ਤੋਂ ਪਰੇ ਖਾਲਸਾ ਬਾਬਾ ਖੰਡੇ ਵਾਲਾ।
ਉਹ ਲਾਤ ਬਣੇ ਕੀ ਬਿਨ ਆਈ ਤੋਂ, ਲੋਥ ਬਣੇ ਕੇ ਬਿਨ ਆਈ ਤੋਂ, ਪਲ ਮੈਂ ਬੇਹਿਸਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰਮੰਦਰ ਨੂੰ ਬਾਬਾ।
ਭਗਤੀ ਤੇ ਸ਼ਕਤੀ ਦੀ ਉੱਥੇ ਕਲਾ ਅਨੋਖੀ ਵਰਤੇ, ਸਾਬਤ ਤੁੰਬੇ ਖਾਣੇ ਬਹੁਤੇ ਸਿੰਘ ਨਦੇਰੀ ਕਰਤੇ।
ਮੈਂ ਖਾਲਸਾ ਫਤਿਹ ਜੀ, ਮੈਂ ਥੋੜਾ ਬਿਜੀ ਹਾਂ, ਮੈਂ ਫੋਨ ਕਰਦਾ ਤੁਹਾਨੂੰ।
ਉਹ ਕਾਲ ਸਿਰਾਂ ਦੀ ਗਿਣਤੀ ਕਰਦਾ, ਕਾਲ ਸਿਰਾਂ ਦੀ ਗਿਣਤੀ ਕਰਦਾ, ਲਾਵੇ ਹਿਸਾਬ ਕਿਤਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰਮੰਦਰ ਨੂੰ ਬਾਬਾ।
ਤੌਬਾ ਤੌਬਾ ਕਰਦੇ ਭੱਜਣ ਜੰਗੀ ਮੁਗਲ ਪਠਾਣੇ, ਤੌਬਾ ਤੌਬਾ ਕਰਦੇ ਭੱਜਣ ਜੰਗੀ ਮੁਗਲ ਪਠਾਣੇ। ਮਰ ਕੇ ਵੀ ਲੜਦੇ ਨੇ ਜਿਹੜੇ ਸਿੰਘ ਨਾ ਜਿੱਤੇ ਜਾਣੇ।
ਉਹ ਇੰਨਾ ਲਈ ਦਰਬਾਰ ਸਾਹਿਬ ਹੈ ਜੋ ਮੂੰਹ ਮੰਨਣ ਲਈ ਕਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰ ਮੰਦਰ ਨੂੰ ਬਾਬਾ।
ਕੀ ਬਾਟੇ ਵਿੱਚ ਘੋਲ ਪਲਾਇਆ ਮਾਲਕ ਆਨੰਦਪੁਰ ਦੇ, ਜ਼ਾਲਮ ਦੀ ਬਰਬਾਦੀ ਕਰਦੇ ਨਾਤੀ ਪੁੱਤਰ ਗੁਰ ਦੇ।
ਉਹ ਦਮ ਦਮੀ ਟਕਸਾਲ ਦੇ ਪੈਰੋ ਕਾਰ ਨੀ ਸਹਿੰਦੇ ਦਾਬਾ, ਦਮ ਦਮੀ ਟਕਸਾਲ ਦੇ ਪੈਰੋ ਕਾਰ ਨੀ ਸਹਿੰਦੇ ਦਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰ ਮੰਦਰ ਨੂੰ ਬਾਬਾ।
ਓ ਜੱਗੀ ਸੰਧੂ ਸ਼ਾਇਰ ਖਾਲਸੇ ਕੱਢੇ ਬੋਲ ਪਗਾਉਂਦੇ, ਜੱਗੀ ਸੰਧੂ ਸ਼ਾਇਰ ਖਾਲਸੇ ਕੱਢੇ ਬੋਲ ਪਗਾਉਂਦੇ, ਸਿਰ ਲੱਖਾਂ ਦੀ ਤਵਾਰੀਖ ਸਰਦਾਰ ਕਵੀਸ਼ਰ ਗਾਉਂਦੇ।
ਉਹ ਇੰਨਾ ਦੀ ਰਹਿਮਤ ਨਾਲ ਵਸਦਾ ਮਾਲਵਾ ਮਾਜਦ ਬਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰ ਮੰਦਰ ਨੂੰ ਬਾਬਾ, ਬਿਨਾਂ ਸੀਸ ਤੋਂ ਲੜਦਾ ਜਾਵੇ ਹਰ ਮੰਦਰ ਨੂੰ ਬਾਬਾ।